ਸਤ ਸਾਹਿਬ ਬੰਦੀ ਛੋੜ ਮਹਾਰਾਜ ਕੀ ਜੈ। ਧੰਨ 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 ਕਹਿੰਦੇ ਜਿਹਨੂੰ ਬੰਦੀ ਛੋੜ ਦਿਆਲੂ ਦਾਸ ਜੀ, ਜਿਨ੍ਹਾਂ ਨੇ ਬਾਣੀ ਦੀ ਪ੍ਰਚਾਰ ਕਰਿਆ, ਮਹਾਰਾਜ ਗਰੀਬਦਾਸ ਦੀ ਬਾਣੀ ਦਾ ਪ੍ਰਚਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਸਿਰ ਤੇ ਹਰ ਇੱਕ ਪਿੰਡ 5 ਦਿਨ 10 ਦਿਨ ਹੌਲੀ ਹੌਲੀ 6 ਮਹੀਨਿਆਂ ਬਾਅਦ ਉਹ ਛੁਡਾਣੀ ਜਾਂਦੇ। ਫਿਰ ਭਗਵੀਂ ਦੂਜ ਨੂੰ ਜਾ ਕੇ ਸੰਤ ਸਮਾਗਮ ਦੀ ਕਲਾਸ ਲੱਗਦੀ ਹੁੰਦੀ, ਕਲਾਸ ਜਿਵੇਂ ਸਕੂਲ ਅੱਜ ਬੱਚੇ ਪੜ੍ਹਦੇ ਨੇ। ਸੰਤ ਦੱਸਦੇ ਨੇ ਸਵਾਮੀ ਗੁਰਦਿਆਲ ਦਾਸ ਸ਼ਾਸਤਰੀ ਜੀ ਵੀ ਉਹ 6 ਮਹੀਨਿਆਂ ਬਾਅਦੋਂ ਕੱਚੇ ਪੱਕੇ ਪਰਖ ਕੇ ਕਹਿੰਦੇ ਵੀ ਭਾਈ ਆਪਦਾ ਕੰਮ ਕਰੋ। ਖੜ ਦਰਸ਼ਨ ਸੰਤ ਸ਼ਾਸਤਰੀ 100, 100 ਭੰਡਾਰੀ, 100 ਬ੍ਰਹਮ ਗਿਆਨੀ, ਇਹੋ ਜਿਹੇ ਮਹਾਂਪੁਰਸ਼ ਉਹਨਾਂ ਦੀ ਮੰਡਲੀ 'ਚ ਰਹਿੰਦੇ ਹੁੰਦੇ, ਸਾਰੇ ਇੱਕ ਦੂਜੇ ਤੇ ਬੰਦਗੀ 'ਚ ਪੂਰੇ। ਸਾਊਥ ਅਫਰੀਕਾ ਤੱਕ ਮੰਡਲੀਆਂ ਜਾਂਦੀਆਂ ਉਹਨਾਂ ਦੀਆਂ, ਸਾਊਥ ਅਫਰੀਕਾ ਛਿੱਪਾਂ ਰਾਹੀਂ ਜਾਂਦੇ ਹੁੰਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸਿਰ 'ਤੇ ਰੱਖਦੇ ਹੁੰਦੇ। ਉਹਨੂੰ ਜਦੋਂ ਪੈਣਾ ਛਾਤੀ 'ਤੇ ਰੱਖ ਕੇ ਪੈਣਾ, ਕਿਸੇ ਹੋਰ ਸੰਤ ਨੂੰ ਨਹੀਂ ਨਾ ਫੜਾਉਣਾ। ਇਹ ਸ਼ਾਸਤਰੀ ਦੱਸਦੇ ਨੇ, ਇਤਿਹਾਸ ਵੀ ਸੱਚ ਹੈ, ਗੱਲਾਂ ਵੀ ਸੱਚ ਨੇ, ਦੱਸਦੇ ਵੀ ਸੰਤ ਵੀ ਸੱਚ ਨੇ। ਜਣਾ ਖਣਾ ਕਹਿੰਦਾ ਵੀ ਮੈਂ ਬਾਬਾ।